ਉਹ ਕਿਸ ਸਮੇਂ ਕੀ ਬਾਤ ਹੈ ਓ ਵੀਰਨੋ, ਰਾਜਾ ਧਰਮਪਾਲ ਮੰਦਰਾਂ ਮਾ ਸੁੱਤਾ ਪਿਆ, ਪਏ ਪਏ ਨੂੰ ਇੱਕ ਸੁਪਨਾ ਆ ਗਿਆ। ਤਾਂ ਸਾਰੇ ਸੁਪਨੇ ਕੇ ਹਾਲ ਹਵਾਲ ਕੀ ਗਾਰਥਾ ਭਗਤ ਆਸਾ ਰਾਮ ਜੀ ਨੇ ਬੋਲੀਆਂ ਕੋਰੜਿਆਂ ਛੰਦਾਂ ਬੰਦੀ ਕੇ ਵਿੱਚ ਕਿਸ ਤਰ੍ਹਾਂ ਗਾਇਆ ਹੈ ਭਾਈ। ਸੱਚ ਕਾ ਬਿਆਨ ਸਮਝਾਇਆ ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ
ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ ਇੱਕ ਸੁਪਨਾ ਰਾਤ ਨੂੰ ਆਇਆ। ਰਾਜੇ ਧਰਮਪਾਲ ਨੂੰ।
ਉਹ ਧਰਮਪਾਲ ਜੀ ਸੁੱਤਾ ਪਿਆ ਮੰਦਰਾਂ ਮੇ,
ਧਰਮਪਾਲ ਜੀ ਸੁੱਤਾ ਪਿਆ ਮੰਦਰਾਂ ਮੇ,
ਇੱਕ ਸੁਪਨਾ ਰਾਤ ਨੂੰ
ਆਇਆ ਹੈ ਜੀਓ ਇੱਕ ਸੁਪਨਾ।
ਓ ਜਣਾ ਬਣ ਜਾਣ ਉਹਦੇ ਕੇ ਵਿੱਚ ਫਿਰਦਾ,
ਜਣਾ ਬਣ ਜਾਣ ਉਹਦੇ ਕੇ ਵਿੱਚ ਫਿਰਦਾ,
ਤਾਲ ਪਾਣੀ ਕਾ ਦਿਖੇ
ਪਰਾਇਆ ਹੈ ਜੀਓ ਤਾਲ ਪਾਣੀ ਕਾ।
ਓ ਬਾਈਆਂ ਸੋਨੇ ਕੀ ਓਸ ਕੀ ਨਜ਼ਰ ਆਵੇਂ,
ਭਈਆ ਸੋਨੇ ਕੀ ਉਸ ਕੀ ਨਜ਼ਰ ਆਵੇ,
ਰਿਖੀ ਮੁਨੀਆਂ ਨੇ ਡੇਰਾ
ਲਾਇਆ ਹੈ ਜੀ ਹੋਰੀ ਮੁਨੀਆਂ ਨੇ।
ਆਸਾ ਰਾਮ ਜੀ ਸੁਪਨੇ ਮਾਨੰਦ ਮਾਣਿਆ,
ਆਸਾ ਰਾਮ ਜੀ ਸੁਨੇ ਆਨੰਦ ਮਾਣਿਆ,
ਅੱਖ ਖੁੱਲੀ ਤੇ ਬਹੁਤ ਪਛ
ਤਾਇਆ ਹੈ ਜੀ ਉਹ ਅੱਖ ਖੁੱਲੀ ਤੇ।
ਕਹਿ ਸੱਚ ਕੇ ਬਿਆਨ ਸਮਝਾਵਾਂ, ਛੱਡ ਕੇ ਮੰਦਰਾਂ ਨੂੰ ਉਸ ਤਾਲ ਨੂੰ ਦੇਖ ਕੇ ਆਵਾਂ। ਕਹਾ ਸੱਚ ਕੇ ਬਿਆਨ ਸਮਝਾਉਣਾ, ਸੱਚ ਕਾ ਬਿਆਨ ਸਮਝਾਉਣਾ, ਧਰਮਪਾਲ ਸੋਚ ਰਿਹਾ ਮੈਂ ਦਿਲ ਵਾਲਾ ਭਰਮ ਮਟਾਉਣਾ। ਤਾਂ ਹੁਣ ਬੈਠਿਆ ਧਰਮਪਾਲ ਰਾਜਾ ਮੰਦਰ ਮਾ ਬੈਠਿਆ ਸੋਚ ਰਿਹਾ ਵੀ ਆਓ ਜਿਹੜਾ ਸੁਪਨਾ ਮੈਨੂੰ ਆਇਆ ਇਸ ਨੂੰ ਮੈਂ ਦੇਖਣਾ, ਇਸ ਗੱਲ ਦਾ ਨਿਤਾਰਾ ਕਰਨਾ ਵੀ ਆਓ ਸੁਪਨਾ ਸੱਚਾ ਜਾਂ ਝੂਠਾ। ਤਾਂ ਤੁਹਾਨੂੰ ਇੱਕ ਬੈਂਤ ਮਾ ਅੱਗੇ ਕਿਆ ਦੱਸਿਆ ਹੈ ਭਾਈ।
ਹਾਂਜੀ।
ਉਹ ਧਰਮਪਾਲ ਜੀ ਤੁਰ ਪਿਆ ਮੰਦਰਾਂ ਤੇ, ਸੁਪਨੇ ਵਾਲੇ ਜੋ ਵੇਖਣ ਵੇ ਹਾਲ ਨੂੰ ਜੀ।
ਧਰਮਪਾਲ ਜੀ ਤੁਰ ਪਿਆ ਮੰਦਰਾਂ ਤੇ, ਸੁਪਨੇ ਵਾਲੇ ਵੇ ਦੇਖਣ ਵੇ ਹਾਲ ਨੂੰ ਜੀ।
ਉਹ ਸੂਰਤ ਕੀਰਤ ਜੋ ਬੁੱਤਾਂ ਨੂੰ ਨਾਲ ਲੈ ਗਿਆ, ਨਾਲੇ ਲੈ ਗਿਆ ਕਮੰਦਣੀ ਨਾਰ ਨੂੰ ਜੀ।
ਸੂਰਤ ਕੀਰਤ ਵੇ ਬੁੱਤਾਂ ਨੂੰ ਨਾਲ ਲੈ ਗਿਆ, ਨਾਲੇ ਲੈ ਗਿਆ ਮੰਦੜੀ ਨਾਰ ਨੂੰ ਜੀ।
ਉਹ ਰਾਜ ਪਾਠ ਜੋ ਵਜ਼ੀਰ ਨੂੰ ਸੌਂਪ ਦਿਆ ਹੈ, ਰੱਖੀ ਸਾਂਭ ਕੇ ਮੇਰੇ ਘਰ-ਬਾਰ ਨੂੰ ਜੀ।
ਰਾਜ ਪਾਟ ਵਜ਼ੀਰ ਨੂੰ ਸੌਂਪ ਦਿਆ ਹੈ, ਰੱਖੀ ਸਾਂਭ ਕੇ ਮੇਰੇ ਘਰ-ਬਾਰ ਨੂੰ ਜੀ।
ਆਸਾ ਚੱਲ ਅੰਜਣੀ ਨੂੰ ਘਰਾਂ ਛੱਡ ਗਿਆ ਹੈ, ਆਸਾ ਰਾਮ ਕਿਆ ਕਰਨਾ ਕਰਤਾਰ ਕਾ ਜੀ।
ਚੱਲ ਅੰਜਣੀ ਨੂੰ ਘਰ ਛੱਡ ਗਿਆ ਹੈ, ਆਸਾ ਰਾਮ ਕਿਆ ਕਰਨਾ ਕਰਤਾਰ ਨੂੰ ਜੀ।
ਓ ਪਾਲ ਰੱਬ ਮੇਰੀ,
ਫੇਰਾ।
ਓ ਜਪ ਲੈ ਰਾਮ ਕੀ ਬਾਣੀ, ਆਪ ਗਿਆ ਤਾਲ ਦੇਖਣੇ, ਘਰਾਂ ਛੱਡ ਗਿਆ ਕੰਨਿਆਂ ਨੇ।
ਆਣੀ ਆਪ ਗਿਆ ਤਾਲ ਦੇਖਣੇ, ਘਰ ਛੱਡ ਗਿਆ ਕੰਨਿਆਂ ਨੇ ਆਣੀ, ਆਪ ਗਿਆ ਤਾਲ ਦੇਖਣੇ, ਘਰ ਛੱਡ ਗਿਆ ਕੰਨਿਆਂ ਨੇ ਆਣੀ, ਆਪ ਗਿਆ ਤਾਲ ਦੇਖਣੇ।